ਹੁਣ ਅਸੀਂ ਉਸ ਜਗ੍ਹਾ ਤੇ ਜਾ ਰਹੇ ਹਾਂ ਜਿਸ ਜਗ੍ਹਾ ਦੇ ਵਿੱਚ ਪਾਣੀ ਨਿਕਲਦਾ ਹੈ, ਪੱਥਰਾਂ ਦੇ ਵਿੱਚੋਂ ਪਾਣੀ ਨਿਕਲਦਾ ਹੈ। ਇੱਕ ਥੋੜਾ ਬਹੁਤ ਬੜਾ ਪੱਥਰ ਹੈ ਤੇ ਉੱਥੇ ਥੋੜੀ ਜਿਹੀ ਜਗ੍ਹਾ ਦੇ ਵਿੱਚੋਂ ਪਾਣੀ ਨਿਕਲਦਾ ਹੈ।
ਖਾਰਾ ਪਾਣੀ।
ਖਾਰਾ ਪਾਣੀ। ਤੇ ਦੱਸਿਆ ਜਾਂਦਾ ਕਿ ਇਹ ਜਿਹੜਾ ਪਾਣੀ ਹੈ ਨਾ, ਇਸ ਪਾਣੀ ਨੂੰ ਪੀਣ ਦੇ ਨਾਲ ਪੱਥਰੀ ਦੀ ਬਿਮਾਰੀ ਜਿਹੜੀ ਹੈ ਉਹ ਠੀਕ ਹੁੰਦੀ ਹੈ।
ਹਾਂਜੀ।
ਜੋ ਦੱਸਿਆ ਜਾ ਰਿਹਾ ਇੱਥੇ ਦੇ ਲੋਕਾਂ ਦੇ ਮੁਤਾਬਿਕ, ਤੁਹਾਨੂੰ ਉਹ ਦੱਸ ਰਹੇ ਹਾਂ। ਪਾਣੀ ਦੇ ਵਿੱਚੋਂ ਸਾਨੂੰ ਲੰਘ ਕੇ ਜਾਣਾ ਪਏਗਾ ਸਾਰਾ।
ਹਟ ਜਾਓ। ਸੌਰੀ ਭੈਣੇ ਜੇ ਕੋਈ ਦਬ ਗਈ, ਸੌਰੀ।
ਠੀਕ ਹੈ।
ਹਾਏ ਮੰਮੀ, ਕਿੰਨਾ ਠੰਡਾ ਪਾਣੀ ਆ।
ਚਲੋ। ਤੇ ਇੱਥੇ ਵੱਡਾ ਸਾਰਾ ਪੱਥਰ ਹੈ ਕੋਈ, ਉਸ ਪੱਥਰ ਦੇ ਵਿਚਕਾਰ ਤੋਂ ਪਾਣੀ ਨਿਕਲ ਰਿਹਾ, ਆਪਾਂ ਉਹ ਦੇਖਣਾ ਹੈ।
ਹਾਂਜੀ।
ਕਾਫੀ ਖੂਬਸੂਰਤ ਤੇ ਕਾਫੀ ਭਾਰੀ ਭਾਰੀ ਪੱਥਰ ਨੇ ਇੱਥੇ। ਠੀਕ ਹੈ, ਸੋ ਇਹਨਾਂ ਨੂੰ ਆਪਾਂ ਬਾਅਦ ਚ ਲੈ ਕੇ ਜਾਵਾਂਗੇ ਤੇ ਆਹ ਰਸਤਾ ਅਸੀਂ ਕ੍ਰਾਸ ਕਰਕੇ ਜਾਣਾ ਹੈ। ਅਜੇ ਤੱਕ ਤਾਂ ਉਹ ਪੱਥਰ ਆਇਆ ਨਹੀਂ, ਮਿਲਿਆ ਨਹੀਂ ਆਪਾਂ ਨੂੰ, ਜਗ੍ਹਾ ਨਹੀਂ ਮਿਲੀ ਜਿੱਥੇ ਕਿ ਉਹ ਆਏਗਾ। ਉੱਥੇ ਕਹਿੰਦੇ ਕਿ ਇੱਕ ਉਹਨਾਂ ਨੇ ਬੋਟਲ ਲਾਈ ਹੋਈ ਹੈ ਪਾਣੀ ਦੀ।
ਇੱਕ ਕਹਿੰਦੇ ਬੋਤਲ ਹੋਊਗੀ ਤੇ ਪੱਤੇ ਦੀ ਸ਼ੇਪ 'ਚ।
ਪੱਤੇ ਦੀ ਸ਼ੇਪ 'ਚ ਹੋਏਗਾ ਉਹ ਸਾਰਾ, ਹਨਾ।
ਪਿੱਛੇ ਪੱਥਰ ਸੀ, ਇੱਥੇ ਰੇਤ ਆ ਗਿਆ, ਅੱਗੇ ਮੈਨੂੰ ਲੱਗਦਾ ਫੇਰ ਪੱਥਰ ਆਣਗੇ ਸ਼ਾਇਦ, ਪੱਥਰ ਨੇ ਅੱਗੇ।
ਇੱਥੇ ਰੇਤ ਹੈ। ਹਾਂ ਹਾਂ ਜੀ, ਅੱਗੇ ਫਿਰ ਪੱਥਰਾਂ ਵਾਲਾ ਏਰੀਆ ਆ ਗਿਆ ਸਾਰਾ।
ਤੇ ਮੈਨੂੰ ਸ਼ਾਇਦ ਆਪਾਂ ਲਵੇ ਆਂਗੇ ਬਹੁਤ।
ਮਤਲਬ ਦੇਖ ਲਓ ਅਸੀਂ ਕਿੰਨਾ ਜ਼ਿਆਦਾ, ਮਤਲਬ ਅਸੀਂ ਵੀ ਖੋਜਬੀਨ ਕਰ ਸਕਦੇ ਹਾਂ ਜੇ ਕਰਨਾ ਚਾਹੀਏ ਤਾਂ।
ਯੈਸ,
ਅਸੀਂ ਵੀ ਖੋਜੀ ਬੰਦੇ ਬਣੀ ਜਾ ਰਹੇ ਹਾਂ।
ਹੁਣ ਆਪਣੀ ਇਦਾਂ ਦੀ ਵੀਡੀਓ ਆਇਆ ਕਰਨਗੇ ਮੈਨੂੰ ਤਾਂ ਲੱਗਦਾ।
ਹਾਂ,
ਇਹ ਕਰ ਰਹੇ ਨੇ ਅੱਗੇ ਜਾਣ ਦੀ ਤਿਆਰੀ। ਆਹ ਦੇਖੋ ਕਿੱਡਾ ਡੰਡਾ ਚੁੱਕਿਆ।
ਹਥਿਆਰ ਬਣਾਵਾਂਗੇ ਇਹਦੇ ਲਈ।
ਡਿਸਕਵਰੀ ਚੈਨਲ ਵਾਲੇ। ਜੇ ਕੋਈ ਹੁੰਦਾ ਵੀ ਹੋਇਆ ਅੱਗੇ ਜਾਨਵਰ, ਫਿਰ ਆ ਡੰਡਿਆਂ ਦਾ ਆਪਾਂ ਨੂੰ ਕੀ ਬੈਨੀਫਿਟ ਹੈ?
ਹਾਂ, ਡੰਡਿਆਂ ਦਾ ਬਸ ਇਹ ਹੈ ਕਿ ਸਾਨੂੰ ਪਤਾ ਲੱਗਦਾ ਕਿ ਵੱਡਾ ਡੰਡਾ ਯਾਨੀ ਵੱਡਾ ਬੰਦਾ ਸੀਗਾ, ਇਹ ਲਾਸ਼ ਵੱਡੇ ਬੰਦੇ ਦੀ ਹੈ, ਲਾਸ਼ ਛੋਟੇ ਬੰਦੇ ਦੀ।
ਡੂੰਘਾ ਤਾਂ ਦੇਖੋ ਮੈਨੂੰ ਲੱਗਦਾ ਗੋਡਿਆਂ ਤੱਕ ਆਗਾ, ਕਿਉਂਕਿ ਅੱਗੇ ਡੂੰਘਾ ਡੂੰਘਾ ਹੋਈ ਜਾਂਦਾ ਨਾ, ਜਦੋਂ ਆਪਾਂ ਪੈਰ ਰੱਖਦੇ ਹਾਂ ਵਿੱਚ ਨੂੰ ਜਾਂਦਾ ਪੈਰ।
ਗੋਡੇ ਤੱਕ ਹੈ। ਹਾਂ, ਪੈਰ ਵਿੱਚ ਨੂੰ ਜਾ ਰਿਹਾ, ਜਾ ਕੇ ਦੇਖੋ।
ਆਜੋ,
ਚਲੋ,
ਇਧਰੋਂ ਪਾਣੀ ਆ ਰਿਹਾ।
ਮੈਨ ਵਰਸਸ ਵਾਈਲਡ ਹੋ ਰਿਹਾ ਨੇ ਅੱਜ, ਜਿਵੇਂ ਉਹ ਖੋਜਬੀਨ ਨਹੀਂ ਕਰਦੇ, ਅੱਜ ਆਪਾਂ ਉਹ ਕੰਮ ਕਰ ਰਹੇ ਹਾਂ ਨਾ।
ਵਹੀ ਆਜ ਹਮ ਕਰੇਂਗੇ।
ਹਾਂ, ਅਸੀਂ ਵੀ ਖੋਜਬੀਨ ਕਰਾਂਗੇ।
ਹਾਈ ਇੱਧਰ ਰਹੋ, ਤਿਲਕਣਾ ਇੱਧਰ।
ਕਿਉਂ? ਸੋ ਫਾਈਨਲੀ ਹੁਣ ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜਿੱਥੇ ਉਹ ਬੋਤਲ ਜੀ ਲੱਗੀ ਹੋਈ ਹੈ, ਪੱਤੇ 'ਚ
ਤੇ ਖਾਰਾ ਪਾਣੀ ਮਿਲਦਾ ਗਾ, ਜਿਹਦੇ ਨਾਲ ਕਿ ਪੱਥਰੀ ਦੀ ਬਿਮਾਰੀ ਦਾ ਜਿਹੜਾ ਇਲਾਜ ਹੁੰਦਾ ਗਾ।
ਇਲਾਜ ਹੁੰਦਾ ਹੈ। ਜੋ ਇੱਥੇ ਲੋਕਾਂ ਨੇ ਦੱਸਿਆ ਉਹਦੇ ਮੁਤਾਬਿਕ ਤੁਹਾਨੂੰ ਅਸੀਂ ਦੱਸ ਰਹੇ ਹਾਂ।
ਬਟ ਆਹ ਬੋਤਲ ਚੋਂ ਜਿਹੜਾ ਪਾਣੀ ਆ ਰਿਹਾ ਹੈਗਾ ਤੇ ਛੋਟੀ ਜੀ ਖੱਡ ਆ ਜਿਹੜੀ ਉਹ ਬਣੀ ਹੋਈ ਹੈਗੀ।
ਜਿਹੜੀ ਛੋਟੀ ਜਿਹੀ ਖੱਡ ਆ ਜਿੱਥੋਂ ਪਾਣੀ ਆ ਰਿਹਾ ਉਹ।
ਆ ਦੇਖੋ, ਆ ਸੀਗੀ।
ਹਾਂ,
ਖੜ ਜਾਓ, ਮੈਂ ਇੱਧਰ ਨੂੰ ਹੋਵਾਂ।
ਬੀ ਕੇਅਰਫੁਲ ਨੇ, ਉਹ ਖੱਡ ਦੇ ਵਿੱਚੋਂ ਪਾਣੀ ਆ ਰਿਹਾ ਦੇਖੋ।
ਆ ਦੇਖੋ, ਟੇਸਟ ਕਰੀਏ ਆਪਾਂ, ਪਾਣੀ ਖਾਰਾ।
ਸਹੀ ਗੱਲ ਆ।
ਪਾਣੀ ਖਾਰਾ ਹੈ। ਇਹ ਜਿਹੜਾ ਪਾਣੀ ਹੈ, ਇਹਦੇ ਨਾਲ ਪੱਥਰੀ ਦਾ ਇਲਾਜ ਹੁੰਦਾ ਦੱਸਿਆ ਜਾਂਦਾ ਹੈ।
ਲਓ।
ਲਓ।
ਹਨਾ?
ਫਰਕ ਹੈ ਬਈ ਪਾਣੀ ਦਾ।
ਉਹਨਾਂ
ਸੋ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ ਅਸੀਂ ਜਾ ਰਹੇ ਹਾਂ ਔਰ ਥ੍ਰਿਲਰ ਵੀ ਕਰ ਰਹੇ ਆਪਾਂ, ਕੁਝ ਨਵਾਂ ਪਤਾ ਲੱਗਦਾ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ। ਸੋ ਪਹਾੜੀ ਏਰੀਆ ਦੇ ਵਿੱਚ ਆਏ, ਇੱਥੇ ਤੁਹਾਨੂੰ ਜਾਣਕਾਰੀ ਸਾਰੀ ਦਿੱਤੀ। ਇਹ ਉਹ ਜਗ੍ਹਾ ਹੈ ਜਿੱਥੇ ਦੱਸਿਆ ਜਾਂਦਾ ਹੈ, ਜੋ ਇੱਥੇ ਲੋਕਾਂ ਨੇ ਦੱਸਿਆ ਕਿ ਜਿਹੜਾ ਪਾਣੀ ਨਿਕਲਦਾ ਉਸ ਪਾਣੀ ਦੇ ਨਾਲ ਪੱਥਰੀ ਦੀ ਜਿਹੜੀ ਬਿਮਾਰੀ ਹੈ ਉਹ ਠੀਕ ਹੁੰਦੀ ਹੈ। ਠੀਕ ਹੈ ਜੀ। ਪੂਰੀ ਲੋਕੇਸ਼ਨ ਆਪ ਜੀ ਨੂੰ ਦਿਖਾਈ ਹੈ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਵੀ ਕੁਝ ਖਾਸ ਹੈ ਤਾਂ ਸਾਨੂੰ ਜ਼ਰੂਰ ਦੱਸਿਓ, ਅਸੀਂ ਤੁਹਾਡੇ ਪਿੰਡ ਸ਼ਹਿਰ ਵਿੱਚ ਵੀ ਪਹੁੰਚਾਂਗੇ। ਤੇ ਇੱਕ ਵਾਰ ਫਿਰ ਜਾਂਦੇ ਹਾਂ, ਤੁਹਾਨੂੰ ਦਿਖਾ ਦਈਏ। ਦੇਖੋ, ਆਹ ਲੋਕੇਸ਼ਨ ਜਿੱਥੇ ਅਸੀਂ ਖੜੇ ਹਾਂ।
ਮੇਨ ਨਿਸ਼ਾਨੀ ਤੁਸੀਂ ਆ ਵੱਡੇ ਪਹਾੜ ਦੀ ਰੱਖਣੀ ਹੈਗੀ। ਇਹਦੀ ਸ਼ੇਪ ਆ ਜਿਹੜੀ ਪੱਤੇ ਦੀ ਲਗਾ ਲਓ ਜਾਂ ਫਿਰ ਪੁੱਠੀ ਕਿਸ਼ਤੀ ਨਹੀਂ ਹੁੰਦੀ ਹੈਗੀ ਜਿਵੇਂ, ਉਦਾਂ ਦੀ ਹੈਗੀ।
ਹਾਂ, ਪੁੱਠੀ ਕਿਸ਼ਤੀ ਹੁੰਦੀ ਹੈ ਉਦਾਂ ਦੀ ਸ਼ੇਪ ਹੈ।
ਤੇ ਇਹਦੇ ਨਾਲ ਹੀ ਲੱਗਦੇ ਦੋ ਛੋਟੀ ਛੋਟੀਆਂ ਖੱਡਾਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ।
ਜੀ।
ਉਹ ਦੇਖੋ, ਪੱਤਾ ਲੱਗਿਆ ਹੋਇਆ ਤੇ ਬੋਤਲ ਲੱਗੀ ਹੋਈ ਹੈਗੀ।
ਉੱਥੇ ਜਾ ਕੇ ਹੈ।
ਉੱਥੇ ਪਾਣੀ ਨਿਕਲਦਾ, ਉਹ ਪਾਣੀ ਪੀ ਕੇ ਕਹਿੰਦੇ ਪੱਥਰੀ ਦੀ ਬਿਮਾਰੀ ਦਾ ਜਿਹੜਾ ਇਲਾਜ ਹੁੰਦਾ ਗਾ।
ਸੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।